ਲਓ ਵੀ ਮਿੱਤਰੋ, ਅੱਜ ਆਪਾਂ ਵੀਜ਼ਾ ਸਕਸੈਸ ਸਟੋਰੀ ਤੁਹਾਡੇ ਨਾਲ ਹੋਰ ਇੱਕ ਸਾਂਝੀ ਕਰਨ ਜਾ ਰਹੇ ਹਾਂ। ਆਓ ਤੁਹਾਨੂੰ ਆਪਾਂ ਲਾਈਵ ਹੀ ਦਿਖਾਵਾਂਗੇ, ਤੇ ਜੁੜੋ ਰਿਓ ਸੱਜਣੋ ਸਾਡੇ ਨਾਲ। ਤੇ ਆਪਾਂ ਥੋੜਾ ਜਿਹਾ ਆਈਡੀ ਭਰ ਲਈਏ ਬੰਦੇ ਦੀ ਤੇ ਪਾਸਵਰਡ ਭਰ ਲਈ ਆਪਾਂ, ਥੋੜਾ ਜਿਹਾ ਐਨੂੰ ਕਰ ਲਈਏ ਹਨਾ। ਇਹ ਚਲੋ ਭਰ ਲਿਆ ਆਪਾਂ ਪਾਸਵਰਡ ਵੀ, ਤੇ ਆਜੋ ਤੁਹਾਨੂੰ ਆਪਾਂ ਲਾਈਵ ਹੀ ਸਕਸੈਸ ਸਟੋਰੀ ਆਪਾਂ ਸਾਂਝੀ ਕਰਾਂਗੇ ਤੁਹਾਡੇ ਨਾਲ, ਤੇ ਜੁੜੇ ਰਹੋ ਸਾਡੇ ਨਾਲ। ਤੇ ਦੇਖੋ ਦੇਖੋ, ਚਲੋ ਜੀ ਆਪਾਂ ਹੁਣ ਪਹੁੰਚ ਗਏ ਅੱਗੇ, ਤੇ ਫੋਨ ਪਹੁੰਚ ਕੇ ਰੱਬ ਤੇਰਾ ਭਲਾ ਕਰੇ ਅੱਗੇ। ਲੋ ਵੀ ਮਿੱਤਰੋ, ਤੇ ਦੋ ਨੋਟੀਫਿਕੇਸ਼ਨ ਆਏ ਵੇ ਆਪਣੇ, ਤੇ ਆਪਾਂ ਉਹਨਾਂ ਨੂੰ ਚੈੱਕ ਕਰਦੇ ਆਂ। ਫਿੰਗਰਪ੍ਰਿੰਟ ਕੰਪਲੀਟ ਹੋ ਗਏ ਸੀ ਇੱਕੀ ਮਾਰਚ ਨੂੰ। ਤੇ ਲੋ ਵੀ ਮਿੱਤਰੋ, ਤੇ ਅੱਜ ਹੈਗੀ ਆ ਦੋ ਤਰੀਕ ਹੈ ਤੇ ਚੌਥਾ ਮਹੀਨਾ ਹੈ, ਤੇ ਆਹ ਦੇਖ ਲਓ ਅੱਜ ਦੀ ਸਕਸੈਸ ਸਟੋਰੀ। ਲੋ ਵੀ ਮਿੱਤਰੋ, ਜੇ ਤੁਸੀਂ ਵੀ ਸਾਡੇ ਤੋਂ ਵੀਜ਼ਾ ਲਵਾਉਣਾ ਚਾਹੁੰਦੇ ਆ ਤਾਂ ਸਾਨੂੰ ਨਾਲ ਜ਼ਰੂਰ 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 ਨਹੀਂ ਬਈ, ਜੇ ਤੁਹਾਡਾ ਮਨ ਹੈ ਤੇ ਸਾਡੇ ਨਾਲ ਜ਼ਰੂਰ, ਮਤਲਬ ਸਾਡੇ ਨਾਲ ਸਕਸੈਸ ਸਟੋਰੀ ਸਾਡੇ ਤੋਂ ਬਣਵਾਉਣਾ ਚਾਹੁੰਦੇ ਇਦਾਂ ਹੀ, ਤੇ ਵਾਹਿਗੁਰੂ ਸਾਡੇ ਤੇ ਮਿਹਰ ਭਰਿਆ ਹੱਥ ਰੱਖੇ, ਅਸੀਂ ਇਦਾਂ ਹੀ ਲੋਕਾਂ ਦੀਆਂ ਸਕਸੈਸ ਸਟੋਰੀਆਂ ਤੁਹਾਡੇ ਨਾਲ ਤੁਹਾਡੇ ਸਾਹਮਣੇ ਸਨਮੁਖ ਕਰਦੇ ਰਹੀਏ। ਤੇ ਆਹ ਲੁੱਕ ਬਾਈ ਦੀ ਆ ਗਈ ਹੈ ਪਾਸਪੋਰਟ ਰਿਕੁਐਸਟ, ਤੇ ਆਪਾਂ ਹੁਣ ਬਾਈ ਨੂੰ ਕਰਾਂਗੇ ਕਾਲ, ਤੇ ਬਾਈ ਨਾਲ ਆਪਾਂ ਵੀ ਰਿਐਕਸ਼ਨ ਤੁਹਾਨੂੰ ਦਿਖਾਉਣੇ ਕਿੱਦਾਂ ਕਿੱਦਾਂ ਹੋਊਗਾ। ਤੇ ਆਹ ਦੇਖੋ ਸਕਸੈਸ ਸਟੋਰੀ ਆਪਾਂ ਆਪਾਂ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ। ਤੇ ਬਾਈ ਬੰਦ ਸਿੰਘ ਜੀ ਹੈ, ਬੰਦ ਸਿੰਘ ਜੀ ਬਾਈ ਰੋਡਿਆਂ ਤੋਂ, ਰੋਡੇ ਪਿੰਡ ਤੋਂ, ਤੇ ਆਪਣਾ ਖਾਸ ਯਾਰ ਦੋਸਤ ਵੀ ਹੈ, ਮਿੱਤਰ ਵੀ ਹੈ ਆਪਣਾ। ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਪੂਰੀ ਬਾਈ ਦੀ ਰਿਐਕਸ਼ਨ ਹੈ ਜਿਹੜਾ ਤੁਹਾਡਾ ਬਾਈ ਦਾ ਸਾਡੇ ਪ੍ਰਤੀ ਕੀ ਰਿਐਕਸ਼ਨ ਉਹਦਾ ਨਾ। ਤੇ ਵੇਹਨੇ ਪਹਿਲਾਂ ਤਾਂ ਆਪਾਂ ਡਰਾਵਾਂਗੇ ਥੋੜਾ ਜਿਹਾ, ਤੇ ਡਰਾਉਣੇ ਤਾਂ ਬੜਾ ਡਰਾਉਣਾ ਵੀ ਨਹੀਂ ਵਿਚਾਰਾ, ਦਿਲ ਤੇ ਨਾ ਲੈ ਜੇ। ਤੇ ਆਪਾਂ ਥੋੜਾ ਜਿਹਾ ਉਹਦੇ ਨਾਲ ਗੱਲਬਾਤ ਕਰਦੇ ਹਾਂ। ਚਲੋ ਮੈਂ ਫੋਨ ਸਾਈਡ ਤੇ ਰੱਖ ਕੇ ਕਰਦਾ ਵੀਡੀਓ, ਅੱਜ ਮੈਂ ਇਕੱਲਾ ਹੀ ਹਾਂ। ਆ ਜਾਓ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਖਮੀਤ ਸਿੰਘ ਰੂਬਲ ਰਾਜਣਾ E Learning Highway ਤੋਂ। ਪਰਮਾਤਮਾ ਦੀ ਮਿਹਰ ਨਾਲ ਸਾਡੇ ਬਹੁਤ ਸਾਰੇ ਵੀਜ਼ੇ ਲੱਗਦੇ ਆ ਰਹੇ ਨੇ। ਅੱਜ ਇੱਕ ਹੋਰ ਤੁਹਾਨੂੰ, ਜਿੱਦਾਂ ਆਪਾਂ ਕੱਲ ਸਕਸੈਸ ਸਟੋਰੀ ਸਾਂਝੀ ਕੀਤੀ ਤੁਹਾਡੇ ਨਾਲ, ਅੱਜ ਇੱਕ ਹੋਰ ਮਤਲਬ ਵੀਜ਼ਾ ਆਇਆ ਆਪਣਾ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਵੀ ਸੁਣਾਉਂਦੇ ਕੀ ਰਿਐਕਸ਼ਨ ਆ ਉਹਦਾ ਬੰਦੇ ਦਾ, ਤੇ ਗੱਲ ਕਰਦੇ ਹਾਂ ਆਪਾਂ ਹੁਣ।
ਕਿਉਂਕਿ ਬੰਦੇ ਨੂੰ ਬਹੁਤ ਉਮੀਦ ਮੇਰੇ ਕੋਲੋਂ ਲੈ ਕੇ ਆਇਆ ਸੀ। ਕਹਿੰਦਾ ਬਾਈ ਉਮੀਦ ਤੁਹਾਡੇ ਕੋਲੋਂ ਮੇਰੇ ਬਹੁਤ ਜ਼ਿਆਦਾ ਹੈ ਤੇ ਮੇਰੀ ਉਮੀਦ ਨਾ ਟੁੱਟਣ ਦਿਓ। ਤੇ ਵਾਹਿਗੁਰੂ ਨੇ, ਚਲੋ ਆਪਾਂ ਤਾਂ ਕੌਣ ਹੁੰਦੇ ਆ, ਵਾਹਿਗੁਰੂ ਨੇ ਉਹਦੀ ਉਮੀਦ ਟੁੱਟਣ ਨਹੀਂ ਦਿੱਤੀ, ਸਾਡੇ ਕੋਲੇ ਆਸ ਲੈ ਕੇ ਆਇਆ। ਤੇ ਆਪਾਂ ਗੱਲ ਕਰਦੇ ਹਾਂ ਹੁਣ ਉਹਦੇ ਨਾਲ।
ਹੈਲੋ।
ਭੋਲਾ ਜੀ, ਕੀ ਹਾਲ ਹੈ?
ਹਾਂ, ਠੀਕ ਆ, ਵਧੀਆ ਜੀ।
ਹੋਰ ਕਿਵੇਂ ਆ?
ਬਸ ਠੀਕ ਠਾਕ।
ਕਿੱਥੇ ਸੀ ਬਾਈ?
ਘਰੇ ਆ।
ਘਰੇ ਆ। ਕਦੋਂ ਕੋਣਾ ਵਾਗੇ ਹੋਣੇ?
ਕਿਵੇਂ ਸੀ?
ਉਹ ਯਾਰ ਵੈਸੇ ਗੱਲ ਕਰਨੀ ਬਾਈ ਹੂੰ ਤੇਰੇ ਨਾਲ।
ਅੱਛਾ, ਆ ਜਾਊਂਗਾ ਮੈਂ, ਜਦੋਂ ਕਹੇਂਗਾ ਆ ਜਾਊਂਗਾ।
ਹਾਂ ਹਾਂ। ਅੱਛਾ, ਆ ਜਾਊਗਾ।
ਹਾਂ।
ਤੇ ਆਪਾਂ ਨੂੰ ਕਿੰਨੇ ਦਿਨ ਹੋ ਗਏ ਬਾਈ ਉਹ ਤੂੰ ਫਿੰਗਰਪ੍ਰਿੰਟ ਕਰਾ ਕੇ ਆਏ ਨੂੰ?
ਉਹ ਨਾ ਮੈਂ ਕਿਹਾ ਮੈਂ ਆਇਆ ਸੀ, ਗਿਆ ਸੀ ਵੀਹ ਨੂੰ ਗਿਆ ਸੀ ਮੈਂ।
ਵੀਹ ਤਰੀਕ ਨੂੰ। ਤਾਂ ਅੱਜ ਕਿੰਨੀ ਤਰੀਕ ਆ?
ਅੱਜ ਤਰੀਕ ਹੈਗੀ ਹੈ ਵੀਹ ਤੇ ਅੱਜ ਹੈਗੀ ਅਹ, ਦੋ।
ਅੱਛਾ ਦੋ, ਮੰਨ ਲਓ ਵੀਹ ਤਰੀਕ ਨੂੰ ਤੂੰ ਫਿੰਗਰਪ੍ਰਿੰਟ ਕਰਾ ਕੇ ਆਇਆ, ਰੱਬ ਤੇਰਾ ਭਲਾ ਕਰੇ। ਦਸ ਗਿਆਰਾਂ ਦਿਨ ਹੋ ਗਏ ਬਾਈ ਅੱਜ।
ਹਾਂ।
ਯਾਰ ਕਿਵੇਂ ਦੱਸਾਂ ਹੁਣ ਮੈਂ ਤੈਨੂੰ ਯਾਰ ਬਾਈ,
ਕੀ ਗੱਲ ਹੋ ਗਈ?
ਗੱਲ ਤਾਂ ਯਾਰ ਕੀ ਹੋਣੀ ਹੈ ਯਾਰ।
ਹਾਂ।
ਮਤਲਬ ਤੂੰ ਪਤਾ ਗੱਲ ਕੀ ਹੈ ਵੀਰੇ, ਤੂੰ ਇੰਨੀਆਂ ਉਮੀਦਾਂ ਤੂੰ ਉਮੀਦ ਇੰਨੀਆਂ ਉਮੀਦਾਂ ਲੈ ਕੇ ਆਇਆ ਸੀ ਮੇਰੇ ਕੋਲੇ।
ਹੈਂ? ਹਾਂ।
ਹਾਂ, ਤੇ ਮੈਂ ਹੁਣ ਤੈਨੂੰ ਕਿਵੇਂ ਕਹਾਂ ਯਾਰ ਬਾਈ,
ਤਾਂ ਵੀ
ਹੈਂ
ਤਾਂ ਵੀ ਦੱਸ।
ਕੀ ਦੱਸਾਂ ਹੁਣ ਮੈਂ ਤੈਨੂੰ ਭਰਾਵਾ, ਤੇਰੀਆਂ ਉਮੀਦਾਂ ਪੂਰੀਆਂ ਹੋ ਗਈਆਂ, ਵਧਾਈਆਂ ਤੈਨੂੰ।
ਆਹੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕੀ ਖਾਣਾ ਬੋਲ, ਕੀ ਲੈ ਕੇ ਆਵਾਂ?
ਕੀ ਖਾਵਾਂ? ਮੈਂ ਕਿਹਾ ਮੇਰੇ ਭਰਾ ਦੀ ਨਾ ਉਮੀਦ ਮੇਰੇ ਤੇ ਇੰਨੀ ਖਰੀ ਹੋਈ ਤੇ ਵਾਹਿਗੁਰੂ ਨੇ ਆਪਣਾ ਸਾਥ ਵੀ ਦਿੱਤਾ।
ਹਾਂ। ਹਾਂ, ਤੇ ਮੈਂ ਨਾ ਮੈਂ ਮੈਂ ਰਾਤ ਸੋਚਿਆ ਸੀ, ਮੈਂ ਕਹਿੰਦਾ ਜਦੋਂ ਇਹ ਕੰਮ ਹੋਇਆ ਤੇ ਮੈਂ ਕਿਹਾ ਵੀ ਮੈਂ ਕਿਹਾ ਰੂਬੂ ਨੂੰ ਇਹ ਕਹਿਣਾ ਵੀ ਤੂੰ ਵੀਡੀਓ 'ਚ ਇਹ ਕਹਿ ਵੀ ਮੇਰਾ ਦੋਸਤ ਸੀ ਪੱਕਾ, ਮੇਰਾ ਜਿਗਰੀ ਯਾਰ ਹੈ।
ਹਾਂ। ਅੱਛਾ। ਆ ਅੱਛਾ, ਜਿਗਰੀ ਹੈ।
ਇਹ ਬੰਦੇ ਨੇ ਕਿਹਾ ਸੀ ਜਦੋਂ ਮੈਂ ਕੰਮ ਕਰੂੰਗਾ, ਹਜੇ ਮੇਰਾ ਮੂਡ ਨਹੀਂ ਹੈ ਜਾਣ ਦਾ, ਤੇ ਜਦੋਂ ਮੇਰਾ ਮੂਡ ਹੋਇਆ ਮੈਂ ਤੇਰੇ ਕੋਲ ਲਾਉਣੀ ਹੈ।
ਓਕੇ।
ਤੇ ਮੈਂ ਇਹ ਮੇਰੇ ਕੋਲ ਲਾਈ ਤੇ ਮੇਰਾ ਸਾਡਾ ਬਿਜ਼ਨਸ ਦਾ ਮੈਂ ਵੀ ਸਾਡਾ ਅਹ, ਹਿੱਸੇਦਾਰ ਆ ਬਰਾਬਰ, ਯਾਨੀ ਜਿਵੇਂ ਮਰਜ਼ੀ ਚੱਲ ਕਹਿੰਦੇ ਹੁੰਦੇ ਆ ਵੀ ਸਾਡਾ ਹਰੇਕ ਪਾਸੇ ਸਾਥ ਵੀ ਦਿੰਦਾ ਹਰੇਕ ਪਾਸੇ, ਪਰ ਇਹ ਇਹ ਇਹ- ਇਹਦੀ ਕਰੇ ਵੀ ਇਹ ਤੇਰੇ ਕੋਲ ਲਾਉਂਗਾ ਜੋ ਲਾਉਂਗਾ ਮੈਂ, ਮੈਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ ਹੋਰ ਤੇ ਯਾਰੀ ਦੋਸਤੀ ਬਹੁਤ।
ਨਹੀਂ ਨਹੀਂ। ਹਾਂ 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 ਹਾਂ। ਨਹੀਂ ਨਹੀਂ, ਮੈਨੂੰ ਪਤਾ ਹੈ ਵੀ ਮੈਨੂੰ ਮੈਨੂੰ ਪਤਾ ਤੇਰੀ ਯਾਰੀ ਦੋਸਤੀ ਬਹੁਤ ਲੋਕਾਂ ਨਾਲ, ਪਰ ਤੇਰੀ ਉਮੀਦ ਚਲੋ ਮੇਰੇ ਤੇ ਸੀ, ਬਾਬਾ ਵਾਹਿਗੁਰੂ ਨੇ ਤੇਰੀ ਉਮੀਦ ਨੂੰ ਮਤਲਬ ਖਰਾ ਉਤਰਿਆ।
ਹਾਂ।
ਹਾਂ ਠੀਕ।
ਤੇ ਵਾਹਿਗੁਰੂ ਇਦਾਂ ਹੀ ਪ੍ਰਮਾਤਮਾ ਆਪਾਂ ਨੂੰ ਮਤਲਬ ਇਦਾਂ ਹੀ ਕਾਮਯਾਬੀਆਂ ਦਿੰਦਾ ਰਹੇ ਤੇ ਲੋਕਾਂ ਨੂੰ ਖੁਸ਼ ਖੁਸ਼ ਕਰਦਾ ਰਹੇ।
ਨਹੀਂ ਨਹੀਂ, ਉਹ ਪਤਾ ਕੀ ਹੈ, ਇਹਦੇ ਇਹਦੇ ਇਹ- ਇਹਦੇ ਵਿੱਚ ਕੀ ਹੋਣਾ, ਮੈਂ ਦੇਖਿਆ ਗਈ ਨਹੀਂ, ਮੈਂ ਆਪਦਾ ਚਲੋ ਮੇਰਾ ਤਾਂ ਜੋ ਹੋਵੇ ਜਿਵੇਂ ਮਰਜ਼ੀ ਹੈ।
ਅੱਛਾ
ਮੈਨੂੰ ਇਹ ਹੁੰਦਾ ਵੀ ਜਿਹਦਾ ਮੈਂ ਯਾਰੀ ਪਾਈ ਹੈ ਨਾ, ਉਹ ਮੈਥੋਂ ਉਹ ਉਹ ਉੱਥੋਂ ਤਾਂ ਹੋ ਜਾ ਥੋੜਾ ਜਿਹਾ, ਉਹ ਪਤਾ ਲੱਗੂ ਮੈਂ ਇਹਦੀ ਵਜ੍ਹਾ ਨਾਲ ਹੋਇਆ ਹੈਗਾ।
ਅੱਛਾ, ਓਕੇ ਓਕੇ,
ਠੀਕ ਹੈ ਕਿ ਨਹੀਂ? ਫਿਰ ਆਏ ਆ ਵੀ ਉਹਦੇ ਵਿੱਚ ਐਂ ਲੱਗੂ ਲੱਗੂ ਠੀਕ ਹੈ ਯਾਰ, ਮਾਮੇ ਦੀ ਯਾਰੀ ਸੀ, ਮਾਮਾ ਕਿੰਨਾ ਤੁਰਿਆ ਫਿਰਿਆ ਸੀ ਤੇ ਮਾਮੇ ਦੇ ਫਾਇਦੇ ਇਹਦੇ ਕੋਲ ਲੈ ਦੇ ਲਾ।
ਹਾਂ ਹਾਂ, ਸਹੀ ਲਾਈ ਇਹਦੇ ਕੋਲ। ਹਾਂ
ਹੈਂ, ਵੀ ਨਹੀਂ ਨਹੀਂ ਅਸੀਂ ਇੰਨਾ ਲੈਣ ਦੇਣ ਸਾਰਾ ਕੁਛ ਸੀ, ਵੀ ਹੋਰਾਂ ਪਾਸੇ ਵੀ ਕਿੰਨੇ ਘੁੰਮਦਾ ਫਿਰਦਾ ਸੀਗਾ, ਵੀ ਇਹਨੇ ਦੇਖ ਲਈ ਕਿੱਥੇ ਲਾਈਆਂ।
ਹਾਂ ਹਾਂ, ਚੱਲ ਆਪਾਂ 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 ਮਾਮਾ ਕਿਸੇ ਦਾ ਨਾਂ ਨਹੀਂ ਲੈਣਾ ਬਾਈ। ਤੇ ਵਾਹਿਗੁਰੂ ਨੇ ਬਹੁਤ ਵਧੀਆ ਸੁਣੀ ਤੇਰੀ, ਵਾਹਿਗੁਰੂ ਮਿਹਰ ਕਰੇ ਕਿ ਸੱਚੇ ਪਾਤਸ਼ਾਹ ਇਦਾਂ ਹੀ ਮਤਲਬ ਤੇਰੇ ਹਰੇਕ ਚੰਗਾ ਹੀ ਕਰੇ, ਹਨਾ।
ਹਾਂਜੀ ਹਾਂ ਹਾਂ, ਨਹੀਂ ਨਹੀਂ ਠੀਕ ਹੈ।
ਤੇ ਸਾਡੀ ਸਾਡੀ ਹਮੇਸ਼ਾ ਹੀ ਉਮੀਦ ਇਹ ਹੁੰਦੀ ਹੈ ਕਿ ਬੰਦੇ ਦਾ ਜਿਹੜਾ ਸਾਡੇ ਕੋਲ ਚੱਲ ਕੇ ਆਇਆ, ਮੰਨ ਲਓ ਉਹਦੇ ਤੇ ਉਹਦੀਆਂ ਆਸਾਂ ਤੇ ਅਸੀਂ ਖਰੇ ਉਤਰ ਸਕੀਏ।
ਹਾਂ, ਨਹੀਂ ਠੀਕ ਹੈ, ਠੀਕ ਹੈ ਬਹੁਤ। ਹਾਂ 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 ਹਾਂ, ਨਹੀਂ ਨਹੀਂ ਠੀਕ ਹੈ, ਵਧੀਆ ਵਧੀਆ ਬਾਈ, ਬਹੁਤ ਵਧੀਆ, ਬਹੁਤ ਖੁਸ਼ੀ ਹੋਈ ਗੱਲ ਯਾਰ।
ਹਾਂ ਹਾਂ ਹਾਂ, ਹੋਰ ਨਜ਼ਾਰਾ ਆ ਗਿਆ।
ਨਜ਼ਾਰਾ ਆ ਗਿਆ ਕੰਮ ਕਰਨ ਦਾ। ਹਾਂ, ਪੂਰਾ ਹਾਲ ਹੈ ਦੱਸ, ਨਜ਼ਾਰਾ ਕਿਹਦੇ ਨਾਲ ਆ ਗਿਆ।
ਚੱਲ ਜਦੋਂ ਵੀਡੀਓ, ਮੇਰੀ ਸੁਣ ਲਾ ਗੱਲ, ਜਦੋਂ ਵੀਡੀਓ ਵੀਡੀਓ ਬਣਾਵਾਂਗੇ ਨਾ ਫਿਰ ਠੋਕ ਕੇ ਕਹਿ ਦੀ, ਹਨਾ।
ਹਾਂ ਹਾਂ, ਮੈਂ ਜਿਵੇਂ ਕਹੇਗਾ ਮੈਂ ਮੈਨੂੰ ਪਕਾ ਜਿਵੇਂ ਉਵੇਂ ਡੁ- ਮੈਂ ਠੋਕ ਕੇ ਗੱਲ ਕਿਹੜੀ ਹੈ।
ਨਹੀਂ ਮੈਂ ਵੀਰੇ ਵੀਰੇ ਮੇਰੀ ਸੁਣ ਗੱਲ, ਮੈਂ ਤੈਨੂੰ ਕੁਝ ਨਹੀਂ ਕਹਿਣਾ, ਤੂੰ ਆਪਦੇ ਆਪ ਹੀ ਕਹਿਣਾ ਜੋ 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 ਤੂੰ ਮੇਰੇ ਨੂੰ ਕਹਿ ਕੇ ਗਿਆ ਸੀ ਬਈ ਐ ਹੋਣਾ ਚਾਹੀਦਾ, ਉਹ ਕੰਮ ਹੋਇਆ ਕਿ ਨਹੀਂ ਹੋਇਆ।
ਨਹੀਂ, ਪਤਾ ਕੀ ਹੈ, ਉਹ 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 ਬੋਲਣਾ ਤਾਂ ਤਰੀਕਾ ਦੱਸ ਦਿੰਦਾ ਨਾ ਵੀ ਏਦਾਂ ਤਾਂ ਬੋਲਣਾ ਹੈ। ਉਹ ਮੈਂ ਆਪਣੀ ਮਰਜ਼ੀ ਕਹਣਾ ਵੀ ਬੋਲਣ ਦਾ ਤਰੀਕਾ ਦੱਸ ਦਿੰਦਾ ਅਗਲਾ ਵੀ ਐਂ ਬੋਲਣਾ ਹੈ।
ਬੋਲ। ਠੀਕ ਠੀਕ ਹੈ ਬਾਈ ਜੀ, ਠੀਕ ਹੈ।
ਹਾਂ, ਆਪਾਂ ਨੂੰ ਇਹ ਆਪਾਂ ਕਿਹੜਾ ਉਹ ਆਪਾਂ ਤਾਂ ਯਾਰ ਵੀ ਜੋ ਮੈਨੂੰ ਖੁਸ਼ੀ ਹੋਈ ਮੈਂ ਉਹ ਗੱਲ ਕਹਿਣੀ ਹੈ।
ਅੱਛਾ, ਜਹਾਂ ਮੰਨ ਉਹੀ ਹੈ ਜਿਹੜੀ ਤੇਰੀ ਦਿਲ ਦੀ ਖੁਸ਼ੀ, ਜਿਵੇਂ ਤੈਨੂੰ ਠੀਕ ਲੱਗਿਆ ਉਵੇਂ ਬੋਲੀ, ਠੀਕ ਹੈ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਹਾਂ।
ਹਾਂ ਚੱਲ ਹੋਰ, ਚੱਲ ਕਰ ਕਰ ਦੇ ਤੂੰ ਤਾਂ ਵੱਡੀ ਸਾਰੀ ਪਾਰਟੀ।
ਹਾਂ ਹਾਂ, ਠੀਕ ਹੈ, ਬਸ ਠੀਕ ਹੈ, ਓਕੇ। ਕੋਈ ਗੱਲ ਨਹੀਂ ਯਾਰ, ਗੱਲ ਹੀ ਕੋਈ ਨਹੀਂ ਯਾਰ, ਪਾਰਟੀਆਂ ਕਿਹੜੀਆਂ ਜਦੋਂ ਹੋਇਆ ਹੈ।
ਠੀਕ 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 ਹੈ ਮਾਮਾ,
ਠੀਕ ਹੈ, ਮੈਂ ਠੀਕ ਹੈ, ਓਕੇ।
ਓਕੇ ਬਾਏ, ਮਿਲਦੇ ਆ ਚੰਗਾ।
ਓਕੇ ਬਾਈ। ਹਾਂ ਠੀਕ ਹੈ, ਕੋਈ ਗੱਲ ਨਹੀਂ ਬਈ, ਓਕੇ।
ਓਕੇ ਬਾਈ ਜੀ।
ਠੀਕ।
ਲੋ ਮਿੱਤਰੋ, ਵਾਹਿਗੁਰੂ ਮਿਹਰ ਕਰੇ ਏਦਾਂ ਹੀ ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਭਰਿਆ ਹੱਥ ਰੱਖੇ ਹਮੇਸ਼ਾ ਹੀ, ਲੋਕਾਂ ਦੀਆਂ ਅਸੀਂ ਉਮੀਦਾਂ ਤੇ ਖਰੇ ਉਤਰ ਪਾਈਏ ਤੇ ਜੋ ਵੀ ਆਵੇ ਸਾਡੇ ਆਫਿਸ ਮਤਲਬ ਖੁਸ਼ ਹੀ ਜਾਵੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਤੁਹਾਨੂੰ ਜਲਦੀ ਇੱਕ ਹੋਰ ਵੀਜ਼ਾ ਸਕਸੈਸ ਸਟੋਰੀ ਨਾਲ ਮਿਲਾਉਂਦੇ ਹਾਂ।